ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰ ਭਰਾਵਾਂ ਦਾ ਜੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਜਿਹੜੇ ਵੀ ਵੀਰ ਭਰਾ ਆਪਣੇ ਚੈਨਲ ਉੱਪਰ ਨਵੇਂ ਨੇ ਜੀ, ਤਾਂ ਹੇਠਾਂ ਦਿਖ ਰਹੇ ਲਾਲ ਬਟਨ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਲਿਓ ਜੀ। ਬਾਕੀ ਜੇਕਰ ਕਿਸੇ ਵੀ ਵੀਰ ਭਰਾ ਨੇ ਵੀਰੇ ਕਿਸੇ ਵੀ ਸਾਧਨ ਦੀ ਜਾਂ ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਵਾਉਣੀ ਹੋਵੇ, ਤਾਂ ਸਕਰੀਨ ਦੇ ਉੱਪਰ ਨੰਬਰ ਸ਼ੋ ਰਿਹਾ ਜੀ, 8872582250 ਜੀ। ਇਸ ਨੰਬਰ ਤੇ ਤੁਸੀਂ WhatsApp ਰਾਹੀਂ ਕਿਸੇ ਵੀ ਸਾਧਨ ਦੀਆਂ ਪੰਜ ਤੋਂ ਸੱਤ ਫੋਟੋਆਂ, ਬਾਕੀ ਉਸ ਦੀ ਜਾਣਕਾਰੀ ਸਾਨੂੰ WhatsApp ਰਾਹੀਂ ਭੇਜ ਕੇ ਉਸ ਮਸ਼ੀਨਰੀ ਦੀ ਆਪਣੇ ਚੈਨਲ ਦੇ ਉੱਪਰ ਐਡ ਲਗਵਾ ਸਕਦੇ ਹੋ ਜੀ। ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰ ਭਰਾਵਾਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਅੱਜ ਦੀ ਜੋ ਵੀਡੀਓ ਵਿੱਚ ਜੋ ਸਭ ਤੋਂ ਪਹਿਲਾਂ ਜੀ ਸੇਲ ਵਾਸਤੇ ਵੀਰੇ ਲੈ ਕੇ ਆਏ ਜੀ, ਇੱਕੇ ਵੀਲ ਵੀਰੇ ਤਿੰਨ ਸੰਦ ਵਿਕਾਊ ਨੇ ਜੀ। ਇੱਕ ਆਲੂ ਪੁੱਟਣ ਵਾਲੀ ਮਸ਼ੀਨ ਵਿਕਾਊ ਹੈ ਜੀ, ਤਵੀਆਂ ਵਿਕਾਊ ਨੇ ਤੇ ਇੱਕ ਟੋਕੇ ਵਾਲੀ ਮਸ਼ੀਨ ਵਿਕਾਊ ਹੈ ਜੀ। ਇੱਕੇ ਵੀਲ ਨੇ ਵੀਰੇ ਤਿੰਨੇ ਸੰਦ ਜੀ। ਤੇ ਸਭ ਤੋਂ ਪਹਿਲਾਂ ਵੀਰੇ ਆਲੂ ਪੱਟਣ ਵਾਲੀ ਮਸ਼ੀਨ ਵਿਕਾਊ ਹੈ ਵੀਰੇ, ਤੇ ਇਹਦਾ ਵੀ ਇਹਨੇ ਰੇਟ ਰੱਖਿਆ ਜੋ 40,000 ਰੁਪਏ ਵੀ ਇਹਨੇ ਰੇਟ ਰੱਖਿਆ ਜੀ, 40,000 ਰੁਪਏ ਵੀ ਇਹਨੇ ਰੇਟ ਰੱਖਿਆ ਜੀ। ਤੇ ਅੱਗੇ ਜੋ ਸੇਲ ਵਾਸਤੇ ਨੇ ਵੀਰੇ 8-8 ਦੀਆਂ ਤਵੀਆਂ ਵਿਕਾਊ ਨੇ ਜੀ, ਲਿਫਟ ਵਾਲੀਆਂ ਤਵੀਆਂ ਨੇ ਵੀਰੇ, ਵਧੀਆ ਵਜਨਦਾਰ ਤਵੀਆਂ ਨੇ। ਤੇ ਰੇਟ ਵੀ ਇਹਨਾਂ ਰੱਖਿਆ ਜੋ 35,000 ਰੁਪਏ ਵੀ ਇਹਨਾਂ ਰੇਟ ਰੱਖਿਆ ਜੀ, 35,000 ਰੁਪਏ ਵੀ ਇਹਨਾਂ ਰੇਟ ਰੱਖਿਆ ਜੀ ਤਵੀਆਂ ਦਾ। ਤੇ ਅੱਗੇ ਜੋ ਸੇਲ ਵਾਸਤੇ ਵੀਰੇ ਟੋਕੇ ਵਾਲੀ ਮਸ਼ੀਨ ਵਿਕਾਊ ਆ, ਗੇਅਰ ਲੱਗਿਆ ਹੋਇਆ ਵੀਰੇ, ਗੇਅਰ ਵਾਲੀ ਟੋਕੇ ਵਾਲੀ ਮਸ਼ੀਨ ਵਿਕਾਊ ਆ ਵੀਰੇ। ਇਹਦਾ ਵੀ ਇਹਨਾਂ ਰੇਟ ਰੱਖਿਆ ਜੋ 15,000 ਰੁਪਏ ਵੀ ਇਹਨਾਂ ਰੇਟ ਰੱਖਿਆ ਜੀ, 15,000 ਰੁਪਏ ਵੀ ਇਹਨਾਂ ਰੇਟ ਰੱਖਿਆ ਜੀ ਟੋਕੇ ਵਾਲੀ ਮਸ਼ੀਨ ਦਾ ਜੀ। ਤੇ ਏਰੀਆ ਵੀਰ ਦਾ ਜਲੰਧਰ ਵੀਰ ਦਾ ਏਰੀਆ ਜੀ, ਕਰਤਾਰਪੁਰ। ਤੇ ਬਾਕੀ ਵੀਰੇ ਮੌਕੇ ਤੇ ਮਾਣ ਤਾਣ ਹੋ ਜਾਏਗਾ ਜੀ, ਰੇਟ ਜੋ ਵੀ ਵੀਰ ਨੇ ਰੱਖਿਆ ਜੀ, ਬਾਕੀ ਤੁਹਾਡਾ ਵੀਰੇ ਮੌਕੇ ਤੇ ਮਾਣ ਤਾਣ ਹੋ ਜਾਏਗਾ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, 7508385127 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ ਤਿੰਨੋਂ ਸੰਦ ਵੀਰ ਲਵੋ ਖਰੀਦ ਸਕਦੇ ਹੋ ਜੀ। ਬਾਕੀ ਵੀਰੇ ਤੁਹਾਡਾ ਮੌਕੇ ਤੇ ਮਾਣ ਤਾਣ ਹੋ ਜਾਏਗਾ ਜੀ, ਉਹ ਵੀਰ ਨੇ ਸਪੈਸ਼ਲ ਕਿਹਾ ਹੋਇਆ ਜੀ। ਤੇ ਅੱਗੇ ਜੋ ਸੇਲ ਵਾਸਤੇ ਲੈ ਕੇ ਆਏ ਜੀ, Swift LXI ਕਾਰ ਵਿਕਾਊ ਹੈ ਜੀ। ਇਹ ਕਾਰ 2007 ਮਾਡਲ ਹੈ ਜੀ, 2007 ਮਾਡਲ ਹੈ ਜੀ ਕਾਰ, ਦਿੱਲੀ ਨੰਬਰ ਹੈ ਜੀ, NOC Patran ਦੀ ਮਿਲੀ ਹੋਈ ਹੈ ਜੀ। ਬਾਕੀ ਵੀਰੇ ਵਧੀਆ ਸਾਫ਼ ਕੰਡੀਸ਼ਨ 'ਚ ਪਈ ਹੈ ਜੀ, ਪਾਸਿੰਗ ਖਤਮ ਹੈ ਜੀ ਗੱਡੀ ਦੀ, ਪਾਸਿੰਗ ਹੈ ਨਹੀਂ ਵੀਰੇ ਗੱਡੀ ਦੀ ਜੀ। ਬਾਕੀ ਇੰਜਨ ਗੇਅਰ ਦੀ ਫੁੱਲ ਓਕੇ, ਗੱਡੀ ਲੈਣ ਸਮੇਂ ਤੁਸੀਂ ਚਲਾ ਕੇ ਚੈੱਕ ਕਰਕੇ ਜਿਵੇਂ ਮਰਜ਼ੀ ਵੀਰੇ ਟੈਸਟ ਡਰਾਈਵ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਵੀਰੇ ਓਕੇ ਪਿਆ ਜੀ, ਨਿਊ ਸੀਟ ਕਵਰ ਨੇ ਜੀ, ਬਾਕੀ ਚਾਰੇ ਟਾਇਰ ਨੇ ਜੋ ਗੱਡੀ ਦੇ ਨਵੇਂ ਟਾਇਰ ਨੇ ਜੀ। ਸਰਵਿਸਾਂ ਸਾਰੀਆਂ ਕੰਪਲੀਟ ਨੇ ਜੀ ਗੱਡੀ ਦੀਆਂ। ਏਰੀਆ ਵੀਰ ਦਾ ਕੈਂਥਲ ਵੀਰ ਦਾ ਏਰੀਆ ਜੀ, ਕੈਂਥਲ ਵੀਰ ਦਾ ਏਰੀਆ ਜੀ। ਰੇਟ ਵੀ ਇਹਨਾਂ ਰੱਖਿਆ ਜੋ 1 ਲੱਖ ਰੁਪਏ ਵੀ ਇਹਨਾਂ ਰੇਟ ਰੱਖਿਆ ਜੀ, 1 ਲੱਖ ਰੁਪਏ ਵੀ ਇਹਨਾਂ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, 9729014005 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ Swift LXI ਕਾਰ ਵੀਰੇ ਖਰੀਦ ਸਕਦੇ ਹੋ ਜੀ।
ਤੇ ਅੱਗੇ ਜੋ ਸੇਲ ਵਾਸਤੇ ਲੈ ਕੇ ਵੀਰੇ ਟਰੈਕਟਰ ਵਾਲੇ ਕੰਬਾਈਨ ਵਿਕਾਊ ਆ, ਨਾਲ ਟਰੈਕਟਰ ਵਿਕਾਊ ਆ ਵੀਰੇ। ਮਾਡਲ ਆ ਜੋ 2006 ਮਾਡਲ ਹੈ ਜੀ। ਤੇ ਏਰੀਆ ਵੀਰ ਦਾ ਤਪਾ ਮੰਡੀ ਵੀਰ ਦਾ ਏਰੀਆ ਜੀ। ਤੇ ਰੇਟ ਵੀਰ ਨੇ ਰੱਖਿਆ ਜੋ 6 ਲੱਖ ਰੁਪਏ ਵੀਰ ਨੇ ਰੇਟ ਰੱਖਿਆ ਜੀ। ਟਰੈਕਟਰ ਤੇ ਕੰਬਾਈਨ ਦਾ ਦੋਨਾਂ ਦਾ ਵੀਰ ਨੇ ਰੇਟ ਰੱਖਿਆ ਜੋ 6 ਲੱਖ ਰੁਪਏ ਵੀਰ ਨੇ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ। ਨੰਬਰ ਨੂੰ ਤੁਸੀਂ ਨੋਟ ਕਰਕੇ ਵੀਰੇ ਕੰਟੈਕਟ ਕਰਕੇ ਜੀ ਟਰੈਕਟਰ ਵਾਲੀ ਕੰਬਾਈਨ ਖਰੀਦ ਸਕਦੇ ਹੋ। ਟਰੈਕਟਰ ਸਮੇਤ ਹੈ ਵੀਰੇ ਕੰਬਾਈਨ ਦੇ। ਬਾਕੀ ਵਧੇਰੇ ਜਾਣਕਾਰੀ ਲਈ ਤੁਸੀਂ ਵੀਰਾਂ ਨਾਲ ਕੰਟੈਕਟ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਜੀ। ਬਾਕੀ ਇਸ ਪ੍ਰਕਾਰ ਦੀਆਂ ਹੋਰ ਨਵੀਆਂ ਵੀਡੀਓ ਵੇਖਣ ਲਈ ਜੀ ਆਪਣਾ ਚੈਨਲ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਓਕੇ ਦੋਸਤੋ, ਧੰਨਵਾਦ ਜੀ।